ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਆ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਕਹਾਣੀ ਗੁਰੂ ਦੇ ਲੜ। ਦਾਦਾ ਜੀ ਕੋਰੇ ਅਨਪੜ੍ਹ ਸਨ, ਫੇਰ ਵੀ ਪੰਜ ਬਾਣੀਆਂ ਦਾ ਪਾਠ ਜ਼ੁਬਾਨੀ ਯਾਦ ਸੀ। ਕਦੇ-ਕਦੇ ਨਿਤਨੇਮ ਵੇਲੇ ਮੈਨੂੰ ਵੀ ਕੋਲ ਬਿਠਾ ਲਿਆ ਕਰਦੇ। ਗੁਰੂ ਘਰ ਮੇਰੇ ਵੱਲ ਇਸ਼ਾਰਾ ਅਰਦਾਸ ਕਰਿਆ ਕਰਦੇ, ਹੇ ਸੱਚੇ ਪਾਤਸ਼ਾਹ, ਇਸ ਬੱਚੇ ਨੂੰ ਆਪਣੇ ਚਰਨੀਂ ਲਾ। ਕਦੀ ਤਾਬਿਆਂ 'ਤੇ ਬੈਠੇ ਬਾਬਾ ਜੀ ਅੱਗੇ ਝੋਲੀ ਅੱਡ ਆਖਿਆ ਕਰਦੇ, ਗਿਆਨੀ ਜੀ, ਇਸ ਨੂੰ ਵੀ ਗੁਰੂ ਦੇ ਲੜ ਲਾਵੋ। ਉਹ ਅੱਗੋਂ ਆਖਿਆ ਕਰਦੇ, ਗੁਰਮੁਖ ਸਿਆਂ, ਭੁਝੰਗੀ ਅਜੇ ਛੋਟਾ ਏ, ਵੱਡਾ ਹੋਵੇਗਾ ਤਾਂ ਆਪੇ ਗੁਰੂ ਲੜ ਲੱਗ ਜੂ। ਪਰ ਮੁੱਛ ਫੁੱਟਦਿਆਂ ਹੀ ਚੰਡੀਗੜ੍ਹ ਦਾ ਅਸਰ ਹੋ ਗਿਆ। ਸਿਰ ਮੁੰਨਵਾ ਦਿੱਤਾ, ਬਹਾਨਾ ਲਾਇਆ ਕਿ ਹੋਸਟਲ ਪੁਲਿਸ ਤੰਗ ਕਰਦੀ ਆ। ਬੇਬੇ ਬਾਪੂ ਹੋਰਾਂ ਦੇ ਆਖਿਆਂ ਮੈਂ ਕਿੰਨੇ ਦਿਨ ਦਾਦੇ ਹੋਰਾਂ ਦੇ ਸਾਹਮਣੇ ਨਾ ਹੋਇਆ। ਇੱਕ ਦਿਨ ਪਤਾ ਲੱਗ ਹੀ ਗਿਆ। ਸਿਰ 'ਤੇ ਟੋਪੀ ਜਿਹੀ ਵੇਖ ਪੁੱਛਣ ਲੱਗੇ, ਓਏ ਜੱਗੀ, ਤੇਰੀ ਪੱਗ ਕਿੱਥੇ ਆ? ਮੈਂ ਬਿਨਾਂ ਜਵਾਬ ਦਿੱਤਿਆਂ ਹੀ ਖਿਸਕਣਾ ਬਿਹਤਰ ਸਮਝਿਆ। ਦਾਦੇ ਹੋਰਾਂ ਦੋ ਤਿੰਨ ਦਿਨ ਗੱਲ ਨਾ ਕੀਤੀ ਤੇ ਨਾ ਹੀ ਚੱਜ ਨਾਲ ਰੋਟੀ ਖਾਧੀ। ਉਹਨੀਂ ਦਿਨੀਂ ਪੱਕੇ ਹੋਏ ਝੋਨੇ 'ਤੇ ਭਾਰੀ ਗੜੇਮਾਰੀ ਹੋਈ ਸੀ। ਨੁਕਸਾਨ ਕਰਕੇ ਘਰੇ ਸੋਗ ਪਿਆ ਸੀ। ਪਰ ਦਾਦੇ ਹੋਰੀਂ ਬੱਸ ਇੰਨੀ ਗੱਲ ਹੀ ਆਖੀ ਗਏ, ਲੋਕਾਂ ਦੀ ਤੇ ਸਿਰਫ਼ ਫ਼ਸਲ ਹੀ ਖ਼ਰਾਬ ਹੋਈ, ਮੇਰੀ ਤੇ ਨਸਲ ਵੀ ਮਾਰੀ ਗਈ। ਫੇਰ ਮਾਹੌਲ ਤੋਂ ਡਰਦਿਆਂ ਘਰਦਿਆਂ ਮੈਨੂੰ ਯੂਰਪ ਕੱਢ ਯੂਰਪ ਕੱਢ ਦਿੱਤਾ। ਥੋੜ੍ਹੀ ਦੇਰ ਮਗਰੋਂ ਮੈਂ ਅਮਰੀਕਾ ਆ ਗਿਆ। ਜਦੋਂ ਵੀ ਘਰੇ ਫ਼ੋਨ ਕਰਦਾ ਤਾਂ ਦਾਦੇ ਹੋਰੀਂ ਪੁੱਛਦੇ, ਉਸਨੇ ਕੇਸ ਰੱਖੇ ਕਿ ਨਹੀਂ? ਸਿੱਧੀ ਗੱਲ ਨਾ ਕਰਦੇ। ਮਨ ਵਿੱਚ ਅਜੇ ਵੀ ਉਹੀ ਰੋਸਾ ਸੀ। ਅਚਾਨਕ ਪਤਾ ਲੱਗਾ ਥੋੜ੍ਹੇ ਢਿੱਲੇ ਨੇ। ਇੱਕ ਵੇਰ ਵਲਵਲਾ ਜਿਹਾ ਉੱਠਿਆ, ਭਤੀਜੇ ਦੀ ਲੋਹੜੀ ਵੀ ਏ। ਟਿਕਟ ਕਰਵਾਈ ਤੇ ਬਿਨਾਂ ਦੱਸਿਆਂ ਪਿੰਡ ਅੱਪੜ ਗਿਆ। ਲੋਹੜੀ 'ਤੇ ਤਾਂ ਨਾ ਅੱਪੜਿਆ ਗਿਆ, ਪਰ ਮਾਘੀ ਦੀਆਂ ਰੌਣਕਾਂ ਨਸੀਬ ਹੋ ਗਈਆਂ। ਪਿੰਡੋਂ ਬਾਹਰ ਹੀ ਪਤਾ ਲੱਗ ਗਿਆ ਕਿ ਥੋੜ੍ਹਾ ਜ਼ਿਆਦਾ ਹੀ ਢਿੱਲੇ ਨੇ ਤੇ ਲਗਾਤਾਰ ਗੇਟ ਵੱਲ ਵੇਖੀ ਜਾਂਦੇ ਨੇ। ਘਰੇ ਅੱਪੜਿਆ ਤਾਂ ਸਾਰੇ ਹੈਰਾਨ, ਬਿਨਾਂ ਕਿਸੇ ਚਿੱਠੀ ਪੱਤਰ ਦੇ ਕਿੱਦਾਂ ਆ ਗਿਆ? ਭੂਆ, ਚਾਚੇ, ਤਾਏ ਸਭ ਨੇ ਵਾਰੋ-ਵਾਰੀ ਬੁੱਕਲ ਵਿੱਚ ਲੈ ਬੜਾ ਪਿਆਰ ਕੀਤਾ। ਪਰ ਮੇਰਾ ਧਿਆਨ ਸਾਹਮਣੇ ਮੰਜੇ ਵੱਲ ਨੂੰ ਸੀ। ਦਾਦੇ ਹੋਰੀਂ ਵਾਕਿਆ ਹੀ ਗੇਟ ਵੱਲ ਨੂੰ ਤੱਕ ਰਹੇ ਸਨ। ਮੈਨੂੰ ਵੇਖ ਬਾਹਾਂ ਉਲਾਰ ਲਈਆਂ। ਮੈਂ ਵੀ ਹੱਥ ਫੜਿਆ, ਕਿੰਨਾ ਚਿਰ ਉੱਥੇ ਹੀ ਸੁੱਟ ਧੂਹ ਕੇ ਜਾ ਜੱਫੀ ਪਾਈ। ਵਜੂਦ ਵਿੱਚ ਅਜੇ ਵੀ ਉਹੀ ਖੁਸ਼ਬੂ ਸੀ ਜਿਹੜੀ ਨਿੱਕੇ ਹੁੰਦਿਆਂ ਉਹਨਾਂ ਕੋਲੋਂ ਅਕਸਰ ਆਇਆ ਕਰਦੀ ਸੀ। ਫੇਰ ਅਚਾਨਕ ਹੀ ਇੱਕ ਵਰਤਾਰਾ ਹੋਇਆ। ਉਹਨਾਂ ਪਹਿਲਾਂ ਮੇਰੇ ਲੰਮੇ ਦਾੜ੍ਹੇ 'ਤੇ ਹੱਥ ਫੇਰਿਆ, ਫੇਰ ਆਖਣ ਲੱਗੇ, ਜੱਗੀ, ਆਪਣੀ ਪੱਗ ਲਾਹ। ਪਹਿਲਾਂ ਸਮਝ ਨਾ ਆਈ, ਫੇਰ ਆਖਣ ਲੱਗੇ, ਜੱਗੀ, ਮੈਂ ਤੈਨੂੰ ਆਖਿਆ ਆਪਣੀ ਪੱਗ ਲਾਹ। ਮੈਂ ਬੀਬੇ ਬੱਚੇ ਵਾਂਗ ਉਸੇ ਵੇਲੇ ਲਾਹ ਦਿੱਤੀ। ਅੰਦਰੋਂ ਨਿਕਲੇ ਮੋਟੇ ਸਾਰੇ ਜੂੜੇ ਨੂੰ ਟੋਹਿਆ। ਫੇਰ ਮੇਰੇ ਕੇਸ ਖੋਲ੍ਹ ਕਿੰਨੀ ਦੇਰ ਉਹਨਾਂ ਨੂੰ ਚੁੰਮਦੇ ਰਹੇ। ਮਗਰੋਂ ਜ਼ੋਰ ਦੀ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਆਸੇ-ਪਾਸੇ ਖਲੋਤੇ ਕਿੰਨੇ ਸਾਰੇ ਵਜੂਦਾਂ ਨੇ ਆਪ ਮੁਹਾਰੇ ਹੀ ਪੁੱਛ ਲਿਆ, ਬਾਪੂ ਜੀ, ਇਹ ਜੈਕਾਰਾ ਕਿਸ ਖੁਸ਼ੀ ਵਿੱਚ ਛੱਡਿਆ ਜੇ? ਆਖਣ ਲੱਗੇ, ਅੱਜ ਮੇਰਾ ਜੱਗੀ ਗੁਰੂ ਦੇ ਲੜ ਜੋ ਲੱਗ ਗਿਆ, ਬੱਸ ਏਸੇ ਖੁਸ਼ੀ ਵਿੱਚ। ਫੇਰ ਉਸੇ ਰਾਤ ਹੀ ਚੜ੍ਹਾਈ ਕਰ ਗਏ।
ਅਗਲੀ ਸਵੇਰੇ ਕੋਲ ਬੈਠਾ ਸੋਚ ਰਿਹਾ ਸਾਂ ਕਿ ਕੁਝ ਰੂਹਾਂ 'ਤੇ ਉਸਦੀ ਐਨੀ ਮਿਹਰ ਹੁੰਦੀ ਕਿ ਉਹ ਅਖੀਰ ਤੱਕ ਉਡੀਕਦੀਆਂ ਹੀ ਰਹਿੰਦੀਆਂ ਕਿ ਕਦੋਂ ਕਿਸੇ ਵੇਲੇ ਕੋਈ ਕਿਸੇ ਵੇਲੇ ਬੇਦਾਵਾ ਲਿਖ ਗੁਰੂ ਤੋਂ ਬੇਮੁਖ ਹੋ ਕੇ ਦੂਰ ਚਲਾ ਗਿਆ ਕੋਈ ਆਪਣਾ ਵਾਪਸ ਪਰਤ ਆਵੇ ਤੇ ਉਹ ਦਸਮ ਪਿਤਾ ਦੇ ਦਰਬਾਰ ਵਿੱਚ ਖ਼ੁਦ ਹਾਜ਼ਰ ਹੋ ਕੇ ਐਨੀ ਗੱਲ ਆਖ ਸਕਣ ਕਿ ਮਹਾਰਾਜ, ਹੁਣ ਤੇ ਉਸਦੇ ਹੱਥੀਂ ਲਿਖਿਆ ਪਾੜ ਦਿਓ, ਉਸਨੂੰ ਤੁਹਾਡੀ ਸ਼ਰਨ ਵਿੱਚ ਆਉਂਦੇ ਹੋਏ ਨੂੰ ਮੈਂ ਖ਼ੁਦ ਵੇਖ ਕੇ ਆਇਆ ਹਾਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।